ਅੱਜ ਇੱਥੇ ਜਮਾਤ ਅਹਿਮਦੀਆ ਦਾ ਈਦ ਮਿਲਨ ਪਾਰਟੀ ਦਾ ਪ੍ਰੋਗਰਾਮ ਸੀ। ਸਾਰੇ ਇਲਾਕਾ ਨਿਵਾਸੀ ਇੱਥੇ ਆਏ ਤੇ ਸਾਡੀ ਖੁਸ਼ੀਆਂ 'ਚ ਜਾਂ ਆਪਣੀ ਖੁਸ਼ੀਆਂ 'ਚ ਸ਼ਰੀਕ ਹੋਏ ਔਰ ਜਿਹੜਾ ਪਿਆਰ ਦਾ ਇੱਕ ਸੰਦੇਸ਼ ਈਦ ਦਾ ਸੀ, ਉਹ ਅਸੀਂ ਸਾਂਝਾ ਕੀਤਾ। ਔਰ ਈਦ ਦਾ ਇਹ ਸੰਦੇਸ਼ ਫਿਰ ਸਾਰੇ ਇਲਾਕੇ 'ਚ ਚਲਾ ਜਾਂਦਾ ਹੈ। ਸਾਲ 'ਚ ਕਮ ਅਜ਼ ਕਮ ਇੱਕ ਵਾਰੀ ਅਸੀਂ ਸਾਰੇ ਇਕੱਠੇ ਹੁੰਦੇ ਹਾਂ। ਉਹ ਉਹ ਮੰਚ ਤੇ ਲਿਆਉਣਾ, ਅਸਲ 'ਚ ਈਦ ਦੀ ਖੁਸ਼ੀ 'ਚ ਸਾਰਿਆਂ ਨੂੰ ਸ਼ਰੀਕ ਕਰਨਾ। ਇਹ ਸਿਰਫ ਜਮਾਤ ਅਹਿਮਦੀਆ ਵਾਸਤੇ ਨਹੀਂ, ਬਲਕਿ ਹਰ ਉਹ ਬੰਦਾ ਜਿਹੜਾ ਕਿ ਇੱਕ ਇਨਸਾਨ ਹੈ, ਉਹਨੂੰ ਈਦ ਦੀ ਖੁਸ਼ੀ 'ਚ ਸ਼ਾਮਲ ਕਰਨਾ, ਉਹਨੂੰ ਅੱਛੇ ਖਾਣੇ 'ਚ ਸ਼ਰੀਕ ਕਰਨਾ ਔਰ ਉਹਨੂੰ ਪੁੰਨ ਤੇ ਸਵਾਬ 'ਚ ਸ਼ਰੀਕ ਕਰਨਾ ਕਿ ਇੱਕ ਮਹੀਨੇ ਦੇ ਤਪੱਸਿਆ ਦੇ ਬਾਅਦ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਸਾਰੇ ਧਰਮ ਵਿੱਚ ਇਕੱਠੇ ਕਰੋ, ਸਿਆਸਤ ਰੱਖੋ ਇੱਕ ਪਾਸੇ, ਹਲਕਾ ਬੰਦੀਆਂ ਰੱਖੋ ਇੱਕ ਪਾਸੇ, ਇੱਕ ਸ਼ਹਿਰ ਨਿਵਾਸੀ, ਇੱਕ ਅੱਛੇ ਇਨਸਾਨ, ਇੱਕ ਪਿਆਰੇ ਭਰਾ, ਇੱਕ ਅੱਛੇ ਗੁਆਂਢੀ ਦੇ ਨਾਤੇ ਸਾਰੇ ਦੇ ਸਾਰੇ ਇਕੱਠੇ ਹੋ। ਇਹ ਪਿਆਰ ਦਾ ਸੰਦੇਸ਼ ਹੈ। ਅਸਲ 'ਚ ਈਦ ਦਾ ਸੰਦੇਸ਼ ਹੀ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਹਟ ਕੇ ਇੱਕ ਆਓ। ਔਰ ਉਹ ਸਾਡੇ ਖਲੀਫਾ ਸਾਹਿਬ ਦਾ ਇੱਕ ਸੰਦੇਸ਼ ਹੈ, "मुझे बैर हरगिज़ नहीं है किसी से, मैं दुनिया में सबका भला चाहता हूँ, सबका भला चाहता हूँ, सबका।" ਅਸੀਂ ਉਹ ਸਭ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹ ਗੁਰਬਾਣੀ 'ਚ ਵੀ ਹੈ ਸਰਬੱਤ ਦਾ ਭਲਾ, ਉਹ ਹੀ ਹੈ ਸਾਰਾ ਸੰਦੇਸ਼ ਕਿ ਕਮ ਅਜ਼ ਕਮ ਇੱਕ ਵਾਰੀ ਤੇ ਆ ਸਿਆਸਤ ਵਗੈਰਾ ਸਾਰਿਆਂ ਤੋਂ ਪਿੱਛੇ ਹਟ ਕੇ ਬਹਿਸੀਅਤ ਇੱਕ ਗੁਆਂਢੀ, ਬਹਿਸੀਅਤ ਇੱਕ ਇਨਸਾਨ, ਬਹਿਸੀਅਤ ਇੱਕ ਪਰਿਵਾਰ ਇੱਕ ਥਾਂ ਤੇ ਬਹਿ ਜਾਈਏ ਨਾ, ਕੀ ਹੋਏਗਾ? ਇਹ ਹੈ ਸੰਦੇਸ਼। ਉਹ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਇਹ ਚੀਜ਼ਾਂ ਤੁਸੀਂ ਇਕੱਠੀਆਂ ਹੋ ਕੇ ਇੱਕ ਦੂਜੇ ਨੂੰ ਪਿਆਰ ਦਾ ਸੰਦੇਸ਼ ਦਿਓ। ਇਹ ਸੀ ਅੱਜ ਦਾ ਪੈਗਾਮ।
ਅੱਜ ਅਸੀਂ ਜਮਾਤ ਅਹਿਮਦੀਆ ਦਾ ਜੋ ਇੰਟਰਨੈਸ਼ਨਲ ਹੈੱਡਕੁਆਟਰ ਆ, ਕਾਦੀਆਂ ਦੀ ਮੁਕੱਦਸ ਧਰਤੀ ਤੇ ਇਕੱਤਰ ਹੋਏ ਹਾਂ ਔਰ ਹਰ ਸਾਲ ਦੀ ਤਰ੍ਹਾਂ ਈਦ ਮਿਲਨ ਦੀ ਅੱਜ ਇੱਥੇ ਪਾਰਟੀ ਰੱਖੀ ਗਈ ਹੈ। ਔਰ ਇਸ ਪਾਰਟੀ ਦੇ ਵਿੱਚ ਸਾਰੇ ਹੀ ਪੋਲੀਟੀਕਲ ਪਾਰਟੀਆਂ ਤੋਂ ਨੁਮਾਇੰਦੇ ਆਏ ਨੇ, ਧਾਰਮਿਕ ਸ਼ਖਸੀਅਤਾਂ ਆਈਆਂ ਨੇ, ਸਮਾਜਿਕ ਸ਼ਖਤੀ- ਸ਼ਖਸੀਅਤਾਂ ਆਈਆਂ ਨੇ ਔਰ ਕਾਦੀਆਂ ਔਰ ਲਾਗੇ ਦੇ ਜਿਹੜੇ ਪਿੰਡ ਨੇ, ਉੱਥੋਂ ਦੇ ਜਿਹੜੇ ਮੋਤਬਰ ਸੱਜਣ ਨੇ, ਉਹ ਆਏ ਨੇ। ਸੋ ਇੱਕ ਅ, ਪਿਆਰ ਦਾ ਗੁਲਦਸਤਾ ਹੈ। ਸਾਰਿਆਂ ਨੂੰ ਹਰ ਸਾਲ ਬੁਲਾਇਆ ਜਾਂਦਾ ਹੈ ਔਰ ਸਾਰੇ ਹੀ ਅ, ਜਿਹੜੇ ਆ ਜਮਾਤ ਅਹਿਮਦੀਆ ਦੇ ਨਾਲ ਬਹੁਤ ਪਿਆਰ ਤੇ ਇਤਫਾਕ ਰੱਖਦੇ ਆ। ਸੋ ਸਾਰੇ ਹੀ ਬੜੇ ਵੱਡੀ ਗਿਣਤੀ ਚ ਅੱਜ ਇੱਥੇ ਜਿਹੜੇ ਆ, ਉਹ ਬੜੀ ਇੱਕ ਅ, ਕਰੀਮ ਇਲਾਕੇ ਦੀ, ਸਾਡੀ ਜ਼ਿਲ੍ਹੇ ਦੀ ਮੈਂ ਕਹਾਂਗਾ ਕਿ ਇੱਥੇ ਪਹੁੰਚੇ ਆ। ਸੋ ਮੈਂ ਸਾਰਿਆਂ ਨੂੰ ਅ, ਇਸ ਮੁਕੱਦਸ ਮੌਕੇ ਤੇ ਜਿਹੜਾ ਵਾ ਬਹੁਤ ਬਹੁਤ ਵਧਾਈ ਦਿੰਦਾ ਔਰ ਜਮਾਤ ਅਹਿਮਦੀਆ ਦਾ ਖਾਸ ਕਰਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਔਰ ਸਾਡੇ ਸਾਰੇ ਸਾਥੀਆਂ ਨੂੰ ਮੌਕਾ ਬਣਨ ਦਾ ਜਿਹੜਾ ਉਹ ਮੌਕਾ ਦਿੱਤਾ। ਔਰ ਜਿਹੜਾ ਮੈਸੇਜ ਇੱਥੋਂ ਹਰ ਸਾਲ ਹੀ ਦਿੱਤਾ ਜਾਂਦਾ, Love for all, hatred for none, ਇਹ ਇੱਕ ਬਹੁਤ ਵੱਡਾ ਮੈਸੇਜ ਹੈ। ਔਰ ਇਸ ਵੇਲੇ ਜਿਸ ਤਰ੍ਹਾਂ ਦੇ ਦੁਨੀਆ ਦੇ ਵਿੱਚ ਹਿੰਸਾ ਹੋ ਰਹੀਆਂ ਨੇ, ਵੱਖ-ਵੱਖ ਦੇਸ਼ਾਂ ਦੇ ਵਿੱਚ ਲੜਾਈਆਂ ਲੱਗੀਆਂ ਹੋਈਆਂ ਨੇ, ਇਹ ਮੈਸੇਜ ਜਿਹੜਾ ਵਾ ਬਹੁਤ ਜ਼ਰੂਰੀ ਆ। ਔਰ ਜੇ ਕੋਈ ਲੜਾਈ ਰੋਕ ਸਕਦਾ ਤਾਂ ਧਾਰਮਿਕ ਸ਼ਖਸੀਅਤ ਹੀ ਰੋਕ ਸਕਦੀ ਹੈ। ਸੋ ਹਜੂਰ ਸਾਹਿਬ ਜਿਹੜੇ ਆ, ਉਹ ਸਾਰੀ ਦੁਨੀਆ ਦੇ ਵਿੱਚ ਜਿਹੜਾ ਇਹਨੂੰ ਇੱਕ ਮਿਸ਼ਨ ਬਣਾ ਕੇ ਚੱਲੇ ਹੋਏ ਆ ਔਰ ਦੁਨੀਆ ਦੇ ਵਿੱਚ ਸ਼ਾਂਤੀ ਕਿੱਦਾਂ ਕਰਨੀ ਹੈ, ਉਹਦਾ ਸੰਦੇਸ਼ ਸੰਦੇਸ਼ ਜਿਹੜਾ ਉਹ ਵੱਖ-ਵੱਖ ਜਿਹੜੇ ਦੇਸ਼ ਨੇ ਉਹਨਾਂ ਦੀਆਂ ਪਾਰਲੀਮੈਂਟ 'ਚ ਜਾ ਕੇ, ਉਹਨਾਂ ਦੇ ਸਟੇਟ ਹੈਡਸ ਨੂੰ ਮਿਲ ਕੇ ਜਿਹੜਾ ਉਹ ਆਪਣਾ ਸ਼ਾਂਤੀ ਦਾ ਪੈਗਾਮ ਸਾਰੀ ਦੁਨੀਆ ਦੇ ਵਿੱਚ ਦੇ ਰਹੇ ਆ। ਸੋ ਇਹਦੀ ਬੜੀ ਮੈਂ ਸਰਾਹਨਾ ਕਰਦਾ ਔਰ ਸਾਨੂੰ ਬੜਾ ਮਾਣ ਪ੍ਰਾਪਤ ਹੈ, ਕਿਉਂਕਿ ਜਿਹੜਾ ਅਹਿਮਦੀਆ ਜਮਾਤ ਦਾ ਜਿਹੜਾ ਓਰੀਜਨ ਹੋਇਆ ਵਾ, ਉਹ ਕਾਦੀਆਂ ਦੀ ਮੁਕੱਦਸ ਧਰਤੀ ਤੋਂ ਹੋਇਆ ਔਰ ਅੱਜ ਇਹ ਫੁਲਵਾਲੀ ਜਿਹੜੀ ਆ ਦੁਨੀਆ ਦੇ ਹਰ ਮੁਲਕ ਤੱਕ ਜਿਹੜੀ ਆ ਫੈਲ ਗਈ ਆ। ਸੋ ਇਹਦੀ ਜਿਹੜੀ ਖੁਸ਼ਬੂ, ਜਿਹਨੂੰ ਅਸੀਂ ਦੁਨੀਆ 'ਚ ਕਿਤੇ ਵੀ ਜਾਂਦੇ ਆ, ਸੋ ਇਹਦੀ ਮਹਿਕ ਜਿਹੜੀ ਆ ਉਹ ਸਾਨੂੰ ਸਾਰੀ ਦੁਨੀਆ 'ਚ ਮਿਲਦੀ ਆ ਔਰ ਸਭ ਤੋਂ ਪੀਸ ਲਵਿੰਗ ਕਮਿਊਨਿਟੀ ਆ ਔਰ ਹਰ ਇੱਕ ਦਾ ਭਲਾ ਚਾਹੁਣ ਵਾਲੀ ਕਮਿਊਨਿਟੀ ਆ। ਸੋ ਮੈਂ ਅੱਲਾਹ ਤਾਲਾ ਅੱਗੇ ਵੀ ਅਰਦਾਸ ਕਰਦਾ ਕਿ ਇਹ ਜਮਾਤ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਵੇ ਔਰ ਜਿਹੜਾ ਇਹਨਾਂ ਦਾ ਮੈਸੇਜ ਆ love for all, hatred for none, ਇਹ ਸਾਰੀ ਦੁਨੀਆ ਅਪਣਾਵੇ ਔਰ ਤੀਜੀ ਜਿਹੜੀ ਵਿਸ਼ਵ ਜੰਗ ਆ ਉਹ ਇਸੇ ਤਰ੍ਹਾਂ ਹੀ ਰੋਕੀ ਜਾ ਸਕਦੀ ਆ, ਨਹੀਂ ਤੇ ਹੋਰ ਕੋਈ ਹੱਲ ਜਿਹੜਾ ਉਹ ਨਹੀਂ ਰਹਿ ਗਿਆ। ਬਹੁਤ ਬਹੁਤ ਧੰਨਵਾਦ।
ਸਰ, ਅੱਜ
ਅੱਜ ਕਾਦੀਆਂ ਵਿਖੇ ਅਹਿਮਦੀਆ ਜਮਾਤ ਜਿਹੜੇ ਸਾਡੇ ਪਰਿਵਾਰ ਨੇ, ਹਰ ਸਾਲ ਜਿਹੜੀ ਈਦ ਦੀ ਈਦ ਵਾਸਤੇ ਜਦੋਂ ਸਾਰਾ ਪਰਿਵਾਰ ਇਕੱਠਾ ਕਰਦੇ ਨੇ, ਔਰ ਮੈਨੂੰ ਖੁਸ਼ੀ ਹੁੰਦੀ ਹੈ ਕਿ ਈਦ ਇੱਕ ਪਿਆਰ ਦਾ ਪੈਗਾਮ, ਇੱਕ ਗੁਲਦਸਤਾ ਹੈ। ਔਰ ਇਹ ਜਿਹੜਾ ਮੈਂ ਕਹਿ ਸਕਦਾ ਵੀ ਇਹ ਪਿਆਰ ਦਾ ਪੈਗਾਮ ਜਿਹੜਾ ਇਹ ਦੁਨੀਆ ਦੇ ਵਿੱਚ ਇਹਨਾਂ ਦਾ ਹਰ ਪਰਚੇ ਤਰ੍ਹਾਂ ਤਰੀਕੇ ਦੇ ਨਾਲ ਪਹੁੰਚਦਾ ਵੀ ਹੈ। ਔਰ ਮੈਨੂੰ ਖੁਸ਼ੀ ਹੁੰਦੀ ਹੈ ਵੀ ਸਾਡੇ ਮੇਰੇ ਲੋਕ ਸਭਾ ਏਰੀਏ ਦੇ ਵਿੱਚ ਐਸੇ ਪਿਆਰ ਕਰਨ ਵਾਲੇ ਲੋਕ ਜਿਹੜੇ ਨੇ ਉਹ ਰਹਿੰਦੇ ਨੇ।
ਇਕੱਠੀ ਹੁੰਦੀ।
ਦੇਖੋ ਜੀ, ਇੱਕ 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 ਮੈਸੇਜ ਹੈ ਸਾਡੀ ਅਹਿਮਦੀਆ ਜਮਾਤ ਦਾ, ਇੱਕ ਮੈਸੇਜ, ਇੱਕ ਗੁਲਦਸਤਾ ਹੈ। ਹਰ ਧਰਮ ਦਾ ਲੋਕ ਇੱਥੇ, ਸਿੱਖ ਵੀ ਨੇ, ਹਿੰਦੂ ਵੀ ਨੇ, ਮੁਸਲਮਾਨ ਵੀ ਨੇ। ਈਦ ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਇੱਕ ਪਿਆਰ ਦਾ ਪੈਗਾਮ ਜਿਹੜਾ ਉਹ ਪ੍ਰਤੱਖ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਔਰ ਮੈਂ ਸਦਾ ਰਿਣੀ ਵੀ ਹਾਂ, ਕਿਉਂਕਿ ਮੈਂ ਅਕਸਰ ਹਰ ਇੱਕ ਨੂੰ ਕਹਿੰਦਾ ਵੀ ਜਿਹੜੇ ਵੀ ਲੋਕਾਂ ਤੋਂ, ਜਿਹੜੇ ਵੀ ਧਰਮ ਤੋਂ ਸਾਨੂੰ ਵਧੀਆ ਸੇਧ ਮਿਲਦੀ ਹੈ, ਉੱਥੋਂ ਸਿੱਖਣਾ ਚਾਹੀਦਾ।
ਜਮਾਤ ਦੀ ਹਮੇਸ਼ਾ ਹੀ ਅਸ਼ੀਰਵਾਦ ਸਾਨੂੰ ਰਿਹਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਅਸੀਂ ਪਾਕਿਸਤਾਨ ਤੋਂ ਜਦੋਂ ਇੱਥੇ ਆ ਕੇ ਸ਼ੁਰੂ ਦੇ ਵਿੱਚ ਵਸਣੇ ਸ਼ੁਰੂ ਹੋਏ ਆ, ਮੇਰੇ ਸੁਰਗਵਾਸੀ ਪਿਤਾ ਸਰ ਸਤਨਾਮ ਸਿੰਘ ਬਾਜਵਾ ਜੀ ਤੋਂ ਲੈ ਕੇ ਅੱਜ ਦੇ ਦਿਨ ਤੱਕ ਸਾਡਾ ਬਿਲਕੁਲ ਪਰਿਵਾਰ ਦਾ ਰਿਸ਼ਤਾ, ਨਹੁੰ ਤੇ ਮਾਸ ਦਾ ਰਿਸ਼ਤਾ। ਤੇ ਮੈਨੂੰ ਬਹੁਤ ਜ਼ਿਆਦਾ ਇਸ ਗੱਲ ਦਾ ਫਖਰ ਹੈ ਕਿ ਜਦੋਂ ਵੀ ਮੈਂ ਬਾਹਰਲੇ ਦੇਸ਼ਾਂ ਵਿੱਚ ਗਿਆ, ਭਾਵੇਂ ਅਮਰੀਕਾ ਹੋਏ, ਕੈਨੇਡਾ ਹੋਏ, ਯੂਰਪੀਅਨ ਯੂਨੀਅਨ ਹੋਏ, ਜਾਂ ਹੁਣ ਜਿਸ ਤਰ੍ਹਾਂ ਇਸ ਸਾਲ ਮੈਂ ਹੁਣ ਜਲਦੀ ਦੇ ਵਿੱਚ ਹੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵੀ ਜਾਣਾ, ਜਿੱਥੇ ਜਿੱਥੇ ਵੀ ਗਏ ਆ, ਸਾਰੀਆਂ ਸਰਕਾਰਾਂ ਨੇ ਤੇ ਸਾਰੇ ਉੱਥੋਂ ਦੀ ਜਿਹੜੀ ਸੁਸਾਇਟੀ ਹੈ, ਉਹਨਾਂ ਤਾਰੀਫ ਕੀਤੀ ਹੈ ਕਿ ਇੱਕ ਇਸ ਕਿਸਮ ਦੀ ਜਮਾਤ ਹੈ ਜਿਨ੍ਹਾਂ ਨੇ ਹਮੇਸ਼ਾ ਜਿਸ ਦੇਸ਼ 'ਚ ਗਏ ਨੇ, ਉਸ ਦੇਸ਼ ਦੇ ਬਕਾਇਦਾ ਤੌਰ ਉਹਨਾਂ ਦੇ ਕਾਇਦੇ ਤੇ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਨੇ, ਨੈਸ਼ਨਲਿਸਟ ਨੇ, ਸੈਕੂਲਰ ਨੇ, ਹਿਊਮਨਟੇਰੀਅਨ ਨੇ। ਸਾਰਿਆਂ ਵੱਡੀ ਗੱਲ ਹੈ, ਅੱਜ ਦੇ ਦਿਨ ਕਹਿੰਦੇ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ। ਕਿਤੇ ਵੀ ਦੁਨੀਆ ਦੇ ਵਿੱਚ ਕੋਈ ਕਿਸੇ ਕਿਸਮ ਦੀ ਨੈਚੁਰਲ ਡਿਜ਼ਾਸਟਰ ਹੋਇਆ ਤੇ ਜਮਾਤ ਨੇ ਹਮੇਸ਼ਾ ਉੱਥੇ ਆਪਣਾ ਨੁਮਾਇਆ ਰੋਲ ਕੀਤਾ। ਕਦੀ ਇਹ ਨਹੀਂ ਵੇਖਿਆ ਕਿ ਸਾਡੀ ਜਮਾਤ ਦੇ ਲੋਕ ਨੇ ਜਾਂ ਸਾਡੇ ਧਰਮ ਦੇ ਲੋਕ ਨੇ, ਉਹਨੇ ਹਿਊਮਨਟੇਰੀਅਨ ਗਰਾਊਂਡਸ ਤੇ ਉੱਥੇ।